ਪਹਿਲੇ ਕਰੂਪ ਕੁਜਾਤ ਕੁਲਖਣੀ, ਸਸੁਰੇ ਪਈਏ ਬੁਰੀ, ਅਬ ਕੇ ਸਰੂਪ ਸੁਜਾਨ ਸੁਲਖਣੀ, ਸਹਿਜੇ ਉਦਰ ਧਰੀ। ਕਰੂਪ ਸੀ ਮੇਰੀ ਮਤ, ਕੁਲਖਣੀ ਸੀ ਮੇਰੀ ਸੋਚਣੀ, ਮੇਰੀ ਮਤ, ਔਰ ਆਪਣੀ ਜ਼ਾਤ ਨੂੰ ਸਮਝਣ ਵਾਲੀ ਨਹੀਂ ਸੀ। ਭਾਵ ਮਨੁੱਖ ਹੋ ਕੇ ਵੀ ਕੁੱਤੇ ਦੀ ਤਰ੍ਹਾਂ ਵਿਵਹਾਰ ਕਰਦੀ ਸੀ, ਮਨੁੱਖ ਹੋ ਕੇ ਵੀ ਸੱਪ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮੇਰੀ ਸੋਚਣੀ, ਮੇਰੀ ਮਤ। ਮਨੁੱਖ ਹੋ ਕੇ ਵੀ ਗਿੱਦੜ ਦੀ ਤਰ੍ਹਾਂ ਵਿਵਹਾਰ ਕਰਦੀ ਸੀ। ਦੂਰ ਕਿਉਂ ਜਾਓ, ਬਹੁਤ ਸਾਰੇ ਸ਼ਬਦ ਨੇ ਇਸ ਤਰ੍ਹਾਂ ਦੇ, ਸਿਰਫ ਇੱਕੋ ਰੱਖਦੇ ਆ ਇਸ ਵਕਤ, ਇੱਕ ਸ਼ਲੋਕ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੇ। ਜਿਵੇਂ ਪਸ਼ੂ ਉਜਾੜ ਦੇ ਚ ਰਹਿੰਦੇ ਨੇ, ਬਿਆਬਾਨ ਜੰਗਲਾਂ 'ਚ ਰਹਿੰਦੇ ਨੇ, ਵੱਖ-ਵੱਖ ਰਹਿੰਦੇ ਨੇ, ਮਨੁੱਖ ਦਾ ਵੀ ਭਾਈਚਾਰਾ ਨਹੀਂ ਹੈ ਕਿਸੇ ਨਾਲ। ਸਾਰੇ ਮਹੱਲੇ ਦੇ 'ਚ ਕਿਸੇ ਨਾਲ ਜੁੜਿਆ ਹੋਇਆ ਨਹੀਂ ਹੈ। ਸਾਰੇ ਸ਼ਹਿਰ 'ਚ ਰਹਿੰਦਾ ਹੈ ਪਰ ਟੁੱਟਿਆ ਹੋਇਆ ਹੈ। ਭਰਾ ਨਾਲ ਵੀ ਜੁੜਿਆ ਹੋਇਆ ਨਹੀਂ, ਮਾਂ-ਬਾਪ ਨਾਲ ਵੀ ਜੁੜਿਆ ਹੋਇਆ ਨਹੀਂ ਹੈ, ਬੱਚਿਆਂ ਨਾਲ ਵੀ ਜੁੜਿਆ ਹੋਇਆ ਨਹੀਂ ਹੈ, ਪੜੋਸੀਆਂ ਨਾਲ ਵੀ ਜੁੜਿਆ ਹੋਇਆ ਨਹੀਂ, ਭਾਈਚਾਰਾ ਇਹਦਾ ਕਿਧਰੇ ਵੀ ਨਹੀਂ। ਇੰਜ ਸਮਝ ਲਓ ਜਿਵੇਂ ਉਜਾੜ ਦੇ 'ਚ ਰਹਿੰਦਾ ਪਿਆ, ਸ਼ਹਿਰ ਦੇ ਹੁੰਦਿਆਂ ਹੋਇਆਂ ਉਜਾੜ ਦੇ 'ਚ ਰਹਿੰਦਾ ਪਿਆ। ਤੇ ਹੁਣ ਉਜਾੜ ਦੇ 'ਚ ਇਹਨੇ ਸੰਬੰਧੀ ਕਿਹੜੇ ਬਣਾਏ ਨੇ? ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੇ। ਇਹਨੇ ਆਪਣੇ ਸਾਥੀ ਬਣਾਏ ਨੇ ਕੁੱਤੇ, ਗਿੱਦੜ ਤੇ ਖੋਤੇ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਹੈ ਕਿ ਅਸੀਂ ਕਹਿ ਸਕਦੇ ਹਾਂ ਪਾਤਸ਼ਾਹ ਇਹ ਤੇ ਸਾਡੀ ਤੋਹੀਨ ਹੈ, ਸਾਡੇ ਸੰਬੰਧੀ ਚੰਗੇ ਭਲੇ ਨੇ, ਤੁਸੀਂ ਕਹਿੰਦੇ ਹੋ ਸਾਡੇ ਸੰਬੰਧੀ ਕੁੱਤੇ ਨੇ, ਗਿੱਦੜ ਨੇ ਤੇ ਖੋਤੇ ਨੇ। ਰੂਪ ਕਰਕੇ ਸਾਡੇ ਅੰਦਰ ਇਹ ਪਸ਼ੂ ਨਹੀਂ ਰਹਿੰਦੇ, ਬਿਰਤੀ ਕਰਕੇ ਰਹਿੰਦੇ ਨੇ, ਸੁਭਾਅ ਕਰਕੇ ਰਹਿੰਦੇ। ਕੁੱਤੇ ਦਾ ਸੁਭਾਅ ਕੀ ਹੈ? ਕੁੱਤੇ ਨੂੰ ਕੁੱਤਾ ਹੀ ਨਹੀਂ ਚੰਗਾ ਲੱਗਦਾ ਔਰ ਕੁੱਤਾ ਕੁੱਤੇ ਤੇ ਹੀ ਭੌਂਕਦਾ ਹੈ। ਮਨੁੱਖ ਨੂੰ ਮਨੁੱਖ ਹੀ ਨਹੀਂ ਚੰਗਾ ਲੱਗਦਾ ਤੇ ਮਨੁੱਖ ਮਨੁੱਖ ਨੂੰ ਹੀ ਸਾਰਾ ਦਿਨ ਭੰਡੀ ਜਾਂਦਾ, ਨਿੰਦਾ ਕਰੀ ਜਾਂਦਾ, ਉਹਦੀ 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 ਉਹਦੀ, ਇਹ ਤੇ ਭੌਂਕੀ ਜਾਂਦਾ। ਇਹ ਕੂਕਰ ਬਿਰਤੀ ਹੈ, ਇਹ ਕੂਕਰ ਬਿਰਤੀ ਹੈ।
ਖੋਤਾ ਬੇਵਕੂਫੀ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਭੁੱਲ ਤੇ ਭੁੱਲ ਕਰੀ ਜਾਂਦਾ ਹੈ, ਭੁੱਲ ਤੇ ਭੁੱਲ ਕਰੀ ਜਾਂਦਾ ਹੈ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਇਹ ਬੇਵਕੂਫੀ ਬਿਰਤੀ ਜਿਹੜੀ ਹੈ ਤੇ ਖੋਤਾ ਇਸ ਦੇ ਅੰਦਰ ਹਰ ਵਕਤ ਸੁਭਾਅ ਦੇ ਚ ਖੋਤਾ ਹੈ। ਸਿਆਲ ਗਿੱਦੜ ਡਰਿਆ ਡਰਿਆ ਰਹਿਣਾ, ਹਰ ਵਕਤ ਡਰਿਆ ਡਰਿਆ ਰਹਿਣਾ, ਮਰਿਆ ਮਰਿਆ ਰਹਿਣਾ ਹਰ ਵਕਤ। ਇਹ ਤੇ ਗਿੱਦੜ ਹੈ ਇਸ ਦੇ ਅੰਦਰ। ਮਨੁੱਖ ਇਸ ਗਿੱਦੜ ਦੇ ਸੁਭਾਅ ਨੂੰ ਬਦਲ ਸਕਦਾ ਹੈ ਸ਼ੇਰ ਦੇ ਵਿੱਚ। ਮਨੁੱਖ ਇਸ ਕੁੱਤੇ ਦੇ ਸੁਭਾਅ ਨੂੰ ਬਦਲ ਸਕਦਾ ਹੈ ਗਊ ਦੇ ਵਿੱਚ। ਐਸੇ ਵਾਸਤੇ ਭਲੇ ਮਾਨਸ ਮਨੁੱਖ ਨੂੰ ਕਹਿੰਦੇ ਆ ਇਹ ਤੇ ਨਿਰੀ ਗਊ ਹੈ, ਗਊ ਹੈ। ਜਿਹਦੇ ਅੰਦਰ ਸਾਹਸ ਬੜਾ ਹੈ, ਦਲੇਰੀ ਬੜੀ ਹੈ, ਉਹਨੂੰ ਕਹਿ ਦਿੰਦੇ ਆ ਇਹ ਤੇ ਸ਼ੇਰ ਹੈ, ਸ਼ੇਰ ਹੈ। ਸਿਰਫ ਮਨੁੱਖ ਸੁਭਾਅ ਨੂੰ ਬਦਲ ਸਕਦਾ ਹੈ, ਪਸ਼ੂ ਨਹੀਂ ਬਦਲ ਸਕਦੇ। ਪੰਛੀ ਆਪਣਾ ਸੁਭਾਅ ਨਹੀਂ ਬਦਲ ਸਕਦੇ, ਕੀੜੇ ਮਕੌੜੇ ਆਪਣਾ ਸੁਭਾਅ ਨਹੀਂ ਬਦਲ ਸਕਦੇ। ਕਿਤਨਾ ਵੀ ਉਪਦੇਸ਼ ਦਿਓ, ਮੱਛਰ ਨੇ ਤੇ ਡੰਗ ਮਾਰਨਾ ਹੈ। ਕਿਤਨਾ ਵੀ ਉਪਦੇਸ਼ ਦਿਓ, ਕੁੱਤੇ ਨੇ ਤੇ ਭੌਂਕਣਾ ਹੀ ਭੌਂਕਣਾ ਹੈ। ਇਹ ਵੀ ਮੈਂ ਅਰਜ਼ ਕਰਾਂ, ਪਸ਼ੂ ਆਪਣਾ ਸੁਭਾਅ ਨਹੀਂ ਬਦਲ ਸਕਦੇ, ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ। ਇਹ ਸਤਸੰਗ ਮਨੁੱਖ ਦੇ ਸੁਭਾਅ ਨੂੰ ਬਦਲ ਦਿੰਦੀ ਹੈ। ਮਨੁੱਖ ਨੂੰ ਮਨੁੱਖ ਨਹੀਂ ਰਹਿਣ ਦਿੰਦੀ, ਮਨੁੱਖ ਨੂੰ ਰੱਬ ਬਣਾ ਦਿੰਦੀ ਹੈ, ਮਨੁੱਖ ਨੂੰ ਪਰਮਾਤਮਾ ਬਣਾ ਦਿੰਦੀ ਹੈ, ਮਨੁੱਖ ਨੂੰ ਭਗਵਾਨ ਜੈਸਾ ਬਣਾ ਦਿੰਦੀ ਹੈ। ਕੁਸੰਗਤ ਇਹ ਤੇ ਇਨਸਾਨ ਨੂੰ ਇਨਸਾਨ ਜੈਸਾ ਵੀ ਨਹੀਂ ਰਹਿਣ ਦਿੰਦੀ, ਸ਼ੈਤਾਨ ਬਣਾ ਦਿੰਦੀ ਹੈ, ਇਨਸਾਨ ਨੂੰ ਸ਼ੈਤਾਨ ਬਣਾ ਦਿੰਦੀ ਹੈ। ਹਨ ਐਸੀਆਂ ਸੋਸਾਇਟੀਆਂ ਇਨਸਾਨ ਨੂੰ ਸ਼ੈਤਾਨ ਬਣਾ ਦਿੰਦੀ ਹੈ, ਐਸੀ ਜਗ੍ਹਾ ਇਨਸਾਨ ਨੂੰ ਭਗਵਾਨ ਬਣਾ ਦਿੰਦੀ ਹੈ। ਸਤਸੰਗ ਦਾ ਮਤਲਬ ਕੀ ਹੈ? ਇਨਸਾਨ ਨੂੰ ਭਗਵਾਨ ਜੈਸਾ ਬਣਾਉਣਾ। ਕੁਸੰਗਤ ਦਾ ਮਤਲਬ ਕੀ ਹੈ? ਇਨਸਾਨ ਨੂੰ ਸ਼ੈਤਾਨ ਜੈਸਾ ਬਣਾਉਣਾ, ਪਸ਼ੂ ਜੈਸਾ ਬਣਾਉਣਾ। ਮਨੁੱਖ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ। ਲੁਕਮਾਨ ਨੇ ਤੇ ਧਨੰਤਰ ਨੇ ਇਹ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਹਾਸਲ ਕੀਤਾ, ਕਿਸ ਤਰੀਕੇ ਨਾਲ ਹਾਸਲ ਕੀਤਾ? ਹੁਣ ਮੈਂ ਅਰਜ਼ ਕਰਾਂ, ਸਾਰਿਆਂ ਦਾ ਸਰੀਰ ਅਲੱਗ-ਅਲੱਗ ਹੈ, ਸਾਰਿਆਂ ਦੇ ਸੁਭਾਅ ਅਲੱਗ-ਅਲੱਗ ਨੇ, ਪਰ ਸਾਰਿਆਂ ਦੀ ਆਤਮਾ ਅਲੱਗ-ਅਲੱਗ ਨਹੀਂ ਹੈ। ਸਭ ਮੇ ਜੋਤ ਜੋਤ ਹੈ ਸੋਏ, ਕੋਈ ਇੱਕੋ ਹੀ ਜੋਤ ਸਾਰਿਆਂ ਦੇ ਅੰਦਰ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਹਾਥੀ ਦਾ ਸੁਭਾਅ ਹੋਰ ਹੈ, ਕੀੜੀ ਦਾ ਸੁਭਾਅ ਹੋਰ ਹੈ, ਕੀੜੀ ਦਾ ਸਰੀਰ ਹੋਰ ਹੈ, ਹਾਥੀ ਦਾ ਸਰੀਰ ਹੋਰ ਹੈ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕੀੜੀ ਦੀ ਆਤਮਾ ਹੋਰ ਹੈ ਤੇ ਹਾਥੀ ਦੀ ਆਤਮਾ ਹੋਰ ਹੈ। ਨਹੀਂ, ਉਹ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਇਸ ਖੰਡ ਖੰਡ ਸਰੀਰ ਦੇ ਵਿੱਚ, ਇਸ ਖੰਡ ਖੰਡ ਸੁਭਾਅ ਦੇ ਵਿੱਚ ਇੱਕ ਅਖੰਡ ਬਿਰਾਜਮਾਨ ਹੈ, ਜੋ ਖੰਡਿਤ ਨਹੀਂ ਹੈ, ਵਿਆਪਕ ਹੈ। ਉਸੇ ਵੀ ਵਿਆਪਕ ਅਖੰਡ ਜੋਤੀ ਦੇ ਵਿੱਚ ਇਹ ਤਨ ਹੈ, ਇਹ ਮਨ ਹੈ, ਸੁਭਾਅ ਹੈ। ਤੋ ਤਨ ਸਾਰਿਆਂ ਦੇ ਅਲੱਗ-ਅਲੱਗ, ਮਨ ਸਾਰਿਆਂ ਦੇ ਅਲੱਗ-ਅਲੱਗ, ਸਰੀਰ ਸਾਰਿਆਂ ਦੇ ਅਲੱਗ-ਅਲੱਗ, ਸੁਭਾਅ ਸਾਰਿਆਂ ਦੇ ਅਲੱਗ-ਅਲੱਗ। ਇਹ ਨਹੀਂ ਕਹਿ ਸਕਦੇ ਆਤਮਾ ਅਲੱਗ-ਅਲੱਗ ਹੈ। ਜਦ ਕੋਈ ਆਪਣੀ ਆਤਮਾ ਦੇ ਤਲ ਤੇ ਪਹੁੰਚ ਜਾਂਦਾ ਹੈ, ਆਪਣੀ ਆਤਮਾ ਦੇ ਤਲ ਤੇ, ਉਹ ਫਿਰ ਸਾਰਿਆਂ ਦੇ ਸੁਭਾਅ ਨੂੰ ਸਮਝਣ ਲੱਗ ਪੈਂਦਾ ਹੈ, ਗਹਿਰਾ ਚਲਾ ਗਿਆ, ਉਹ ਸਾਰਿਆਂ ਦੇ ਸਰੀਰ ਨੂੰ ਵੀ ਸਮਝਣ ਲੱਗ ਪੈਂਦਾ ਹੈ। ਇਸ ਵਾਸਤੇ ਪ੍ਰਾਚੀਨ ਕਾਲ ਦੇ ਵਿੱਚ ਜਿੰਨੇ ਵੈਦ ਲੋਕ ਸਨ, ਉਹ ਸੰਤ ਸਨ। ਪਹਿਲੇ ਸੰਤ ਵੈਦ ਦਾ ਕੰਮ ਕਰਦੇ ਸਨ, ਹੁਣ ਇਹ ਗੱਲ ਨਹੀਂ ਹੈ। ਸੰਤ ਔਸ਼ਧੀ ਦਿੰਦਿਆਂ ਪ੍ਰਾਰਥਨਾ ਵੀ ਕਰਦੇ ਸਨ, ਪ੍ਰਭੂ ਇਹਦੇ ਸੁਭਾਅ ਨੂੰ ਠੀਕ ਕਰੇ। ਉਹ ਬੰਦਗੀ ਵੀ ਕਰਾਉਂਦੇ ਸਨ ਔਰ ਉਹ ਪ੍ਰਾਰਥਨਾ ਵੀ ਕਰਦੇ ਸਨ, ਪ੍ਰਭੂ ਰੋਗਾਂ ਦਾ ਅੰਤ ਹੋਵੇ। ਕੋਈ ਡਾਕਟਰ ਦਿਲੋਂ ਇੱਥੇ ਅਰਦਾਸ ਨਹੀਂ ਕਰਾ ਸਕਦਾ, ਹੇ ਪਰਮਾਤਮਾ ਸਾਰੇ ਰੋਗਾਂ ਦਾ ਅੰਤ ਹੋ ਜਾਏ ਤੇ ਤੇਰਾ ਕਲੀਨਿਕ ਫਿਰ ਬੰਦ ਹੋ ਜਾਏ, ਔਰ ਕੀ ਫਿਰ ਉਹ ਤਾਂ ਬੰਦ ਹੀ ਹੋਵੇਗਾ, ਤੇਰੀ ਦੁਕਾਨ ਤੇ ਬੰਦ ਹੋ ਜਾਏਗੀ, ਰੋਗੀ ਨਹੀਂ ਹੈ ਕੋਈ। ਦਿਲੋਂ ਕੋਈ ਡਾਕਟਰ ਅਰਦਾਸ ਨਹੀਂ ਕਰ ਸਕਦਾ। ਡਾਕਟਰ ਸੱਜਣ ਬੈਠੇ ਹੋਣ ਤੇ ਜ਼ਰੂਰ ਮੈਨੂੰ ਮਾਫ ਕਰ ਦੇਣ, ਮਾਫੀ ਮੈਂ ਪਹਿਲੇ ਮੰਗ ਲਵਾਂ। ਡਾਕਟਰ ਦਿਲੋਂ ਨਹੀਂ ਕਹਿ ਸਕਦਾ ਰੋਗ ਨਾ ਹੋਵੇ, ਤੇ ਜੇ ਰੋਗ ਨਾ ਹੋਵੇ ਤਾਂ ਫਿਰ ਡਾਕਟਰ ਵੀ ਨਹੀਂ ਹੈ, ਕੀ ਲੋੜ ਹੈ ਡਾਕਟਰ ਦੀ?